ਹਰ ਹਫਤੇ ਜਾਂਨੇ ਆ ਪੈਰਾ ਗੱਲੀ ਕੱਟਣ ਲਈ ਤੇ ਅਸੀਂ ਕਹਿੰਦੇ ਬੁੱਧਵਾਰ ਕਿਦੋਂ ਆਵੇ ਤੇ 6 ਦਿਨ ਨਿਕਲੇ 7 ਵਜੇ ਨਾਲ ਅਸੀਂ ਡੀਕ ਦੇ ਕੇ ਬੁੱਧਵਾਰ ਸਾਡੇ ਆਵੇ ਸੇ ਬਾਬਾ ਜੀ ਚਰਨਾ ਚਾਹੀਏ ਤੇ ਮੈਂ ਕਹਿੰਨਾ ਵਾ ਇੰਨਾ ਕਿ ਬਦਲਾ ਮਿਲਿਆ ਜੀ ਮੇਰੇ ਬੇਟੇ ਦੇ ਕੋਈ ਡਾਕੂਮੈਂਟ ਰੁਕੇ ਹੋਏ ਸੀਗੇ ਆ ਨਹੀਂ ਰਹੇ ਸੀ ਬਾਹਰ ਵਿਦੇਸ਼ ਚ ਹੈਗਾ ਮੈਂ ਕਹਿੰਦਾ ਜਦੋਂ ਦਾ ਸ਼ੁਰੂ ਕੀਤਾ ਆਣਾ ਤੇ ਮੈਂ ਕਹਿੰਦਾ ਪਤਾ ਹੀ ਨਹੀਂ ਚੱਲਿਆ ਕਿਦੋਂ ਡਾਕੂਮੈਂਟ ਆ ਗਏ ਕਿਦੋਂ ਮੇਰਾ ਬੇਟਾ ਮੈਨੂੰ ਆ ਕੇ ਮਿਲ ਕੇ ਚਲਾ ਗਿਆ ਤਾਂ ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਤੋਂ ਅਸੀਂ ਆਣਾ ਸ਼ੁਰੂ ਕੀਤਾ ਸਾਡਾ ਕੋਈ ਕੰਮ ਰੁਕਿਆ ਹੀ ਨਹੀਂਗਾ ਕੋਈ ਕੰਮ ਨਹੀਂ ਟਕੇ ਬਹੁਤ ਵਧੀਆ ਚੱਲ ਰਿਹਾ ਸਾਰਾ ਬਹੁਤ ਸਕੂਨ ਹੈ ਇੱਥੇ ਕਿ ਬਹੁਤ ਹੀ ਹਾਲ ਸਕੂਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਵਾਹਿਗੁਰੂ ਜੀ ਤਨ ਤਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹਾਂ ਕਿਹੋ ਜਿਹਾ ਲੱਗ ਰਿਹਾ ਮੈਂ ਕਹਿੰਦਾ ਅਸੀਂ ਹਰ ਹਫਤੇ ਆਨੇ ਆ ਪੈੜਾ ਕੱਢੀ ਕੱਟਣ ਲਈ ਤੇ ਅਸੀਂ ਕਹਿੰਦੇ ਬੁੱਧਵਾਰ ਕਿਦੋਂ ਆਵੇ ਤੇ 6 ਦਿਨ ਨਿਕਲੇ 7 ਵਜੇ ਨਾਲ ਅਸੀਂ ਡੀਕ ਦੇ ਕੇ ਬੁੱਧਵਾਰ ਸਾਡੇ ਆਵੇ ਸੇ ਬਾਬਾ ਜੀ ਚੱਲਣਾ ਚਾਹੀਏ ਇੱਥੇ ਤੇ ਕਿੰਨਾ ਕਿ ਜੀਵਨ ਦੇ ਵਿੱਚ ਬਦਲਾਵ ਵੇਖਣ ਨੂੰ ਮਿਲਿਆ ਜਦੋਂ ਇੱਥੇ ਆਉਣਾ ਚਲੂ। ਮੈਂ ਕਹਿੰਦਾ ਵਾ ਇੰਨਾ ਕਿ ਬਦਲਾਵ ਮਿਲਿਆ ਜੀ ਮੇਰੇ ਬੇਟੇ ਦੇ ਕੋਈ ਡਾਕੂਮੈਂਟ ਰੁਕੇ ਹੋਏ ਸੀਗੇ ਆਹ ਨਹੀਂ ਦੇ ਸੇ ਬਾਹਰ ਵਿਦੇਸ਼ ਚ ਹੈਗਾ। ਮੈਂ ਕਹਿੰਦਾ ਜਦੋਂ ਦਾ ਸ਼ੁਰੂ ਕੀਤਾ ਆਉਣਾ ਤੇ ਮੈਂ ਕਹਿੰਦਾ ਪਤਾ ਹੀ ਨਹੀਂ ਚੱਲਿਆ ਕਿਦੋਂ ਡਾਕੂਮੈਂਟ ਆ ਗਿਆ ਕਿਦੋਂ ਮੇਰਾ ਬੇਟਾ ਮੈਨੂੰ ਆ ਕੇ ਮਿਲ ਕੇ ਚਲਾ ਗਿਆ ਤਾਂ। ਤਾਂ ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਜੀ। ਕਿੰਨਾ ਕਿ ਸ਼ੁਕਰ ਕਰਦੇ ਹਾਂ ਵੀ ਮੈਂ ਜਦੋਂ ਕਿਤੇ ਪਾਸੇ ਕੰਮ ਨਾ ਬਣਦੇ ਹੋਣ ਤੇ ਇੱਥੇ ਆ ਕੇ ਸਿਰਫ ਅਰਦਾਸ ਕਰੋ ਤੇ ਕੰਮ ਬਣਨੇ ਸ਼ੁਰੂ ਹੋ ਗਏ। ਮੈਂ ਕਹਿੰਦਾ ਜਦੋਂ ਤੋਂ ਅਸੀਂ ਆ ਬਹੁਤ ਸਕੂਨ ਆਇਆ ਇੱਥੇ ਕਿ ਬਹੁਤ ਹੀ ਆ ਸਕੂਨ ਹੈਗਾ ਵਾਹ ਹਾਂਜੀ ਸੇਵਾ ਵੀ ਕਰਦੇ ਹਾਂ ਹੁਣ ਪੱਖੀ ਦੀ ਸੇਵਾ ਚੱਲ ਰਹੇ ਹਾਂ ਕਿੰਨਾ ਕਿ ਆਨੰਦ ਆਉਂਦਾ ਹੈ ਕਿਉਂਕਿ ਸੰਗਤ ਦੀ ਜਦੋਂ ਸੇਵਾ ਕਰਦੇ ਆ ਨਾ ਤਾਂ ਐਂ ਲੱਗਦਾ ਵੀ ਬਸ ਆਪਾਂ ਗੁਰੂ ਮਹਾਰਾਜ ਦੀ ਸੇਵਾ ਹੀ ਕਰ ਰਹੇ ਹਾਂ ਇੱਥੇ ਆ ਕੇ ਤਾਂ ਨਾ ਗਰਮੀ ਲੱਗਦੀ ਜੇ ਨਾ ਧੁੱਪ ਲੱਗਦੀ ਹੈਗੀ ਹੈ ਤੇ ਐਂ ਸੇਵਾ 'ਚ ਲੱਗੇ ਮੋਤ ਵਧੀਆ ਲੱਗਦਾ ਜੀ ਕੋਈ ਕੋਈ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਇੱਥੇ ਸੇਵਾ ਕਰਦੇ ਪਤਾ ਨਹੀਂ ਚੱਲਦਾ ਚਾਰ ਕਿ ਤਵਜ ਜਾਂਦੇ ਅਸੀਂ ਲੋਕਲ ਹੀ ਆਨੇ ਆ ਜੀ ਹਾਂਜੀ ਜੀ ਸੰਗਤਾਂ ਨੂੰ ਵੀ ਕਹਿਣਾ ਚਾਹੁੰਗਾ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਮੈਂ ਕਹਿੰਦਾ ਇੱਥੇ ਆਓ ਮਹਾਰਾਜ ਦੇ ਚਰਨੀ ਲੋਗ ਤੇ ਬਹੁਤ ਕਿਰਪਾ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਵਾਹਿਗੁਰੂ ਜੀ ਤਨ ਤਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹਾਂ ਕਿਹੋ ਜਿਹਾ ਲੱਗ ਰਿਹਾ ਮੈਂ ਕਹਿੰਦਾ ਅਸੀਂ ਹਰ ਹਫਤੇ ਆਨੇ ਆ ਪੈਰਾ ਕੱਲੀ ਕੱਟਣ ਲਈ ਤੇ ਅਸੀਂ ਕਹਿੰਦੇ ਬੁੱਧਵਾਰ ਕਿਦੋਂ ਆਵੇ ਤੇ 6 ਦਿਨ ਨਿਕਲੇ 7 ਵਜੇ ਨਾਲ ਅਸੀਂ ਡੀਕ ਦੇ ਕੇ ਬੁੱ ਚੰਨਾ ਚਾਹੀਏ ਤੇ ਜੰਨਾ ਕੇ ਜੀਵਨ ਦੇ ਵਿੱਚ ਬਦਲਾ ਵੇਖਣ ਨੂੰ ਮਿਲਿਆ ਜਨਨ ਦੇ ਇੱਥੇ ਹੋਣਾ ਚਾਹੀਦਾ ਮੈਂ ਕਹਿੰਨਾ ਵਾ ਇੰਨਾ ਕੇ ਬਦਲਾ ਮਿਲਿਆ ਜੀ ਮੇਰੇ ਬੇਟੇ ਦੇ ਕੋਈ ਡਾਕੂਮੈਂਟ ਰੁਕੇ ਸਿਗੇ ਆ ਨਹੀਂ ਦੇ ਸੀ ਬਾਹਰ ਵਿਦੇਸ਼ ਚਗਾ ਮੈਂ ਕਹਿੰਨਾ ਜਦੋਂ ਦਾ ਸ਼ੁਰੂ ਕੀਤਾ ਆਣਾ ਤੇ ਮੈਂ ਕਹਿੰਨਾ ਪਤਾ ਨਹੀਂ ਚੱਲਿਆ ਕਿਦੋਂ ਡਾਕੂਮੈਂਟ ਆ ਗਿਆ ਕਿਦੋਂ ਮੇਰਾ ਬੇਟਾ ਮੈਨੂੰ ਆ ਕੇ ਮਿਲ ਕੇ ਚਲਾ ਗਿਆ ਤਾਂ ਬਹੁਤ ਕਿਰਪਾ ਬਾਬਦੀਪ ਸਿੰਘ ਜੀ ਜੀ ਨਾਂਕਾ ਸ਼ੁਕਰ ਕਰਦੇ ਹਾਂ ਵੀ ਜਦੋਂ ਕਿਤੇ ਪਾਸੇ ਕੰਮ ਨਾ ਬਣਦੇ ਹੋਣ ਤੇ ਇੱਥੇ ਆ ਕੇ ਸਿਰਫ ਅਰਦਾਸ ਕਰੋ ਤੇ ਕੰਮ ਬਣਨੇ ਸ਼ੁਰੂ ਹੋ ਗਿਆ। ਮੈਂ ਕਹਿੰਦਾ ਜਦੋਂ ਤੋਂ ਅਸੀਂ ਆਣਾ ਸ਼ੁਰੂ ਕੀਤਾ ਸਾਡਾ ਕੋਈ ਕੰਮ ਰੁਕਿਆ ਹੀ ਨਹੀਂਗਾ। ਹੂੰ ਕੋਈ ਕੰਮ ਨਹੀਂ ਰੁਕਿਆ ਬਹੁਤ ਵਧੀਆ ਚੱਲਦਾ ਰਿਹਾ ਸਾਰਾ। ਬਹੁਤ ਸਕੂਨ ਹੈ ਇੱਥੇ ਕਿ ਬਹੁਤial ਸਕੂਨ ਹੈਗਾ। ਹਾਂਜੀ ਸੇਵਾ ਵੀ ਕਰਦੇ ਹਾਂ ਹੁਣ ਪੱਖੀ ਦੀ ਸੇਵਾ ਚੱਲ ਰਹੇ ਹਾਂ। ਕਿੰਨਾ ਕਿ ਅਨੰਦ ਆਉਂਦਾ ਕਿਉਂਕਿ ਸੰਗਤ ਦੀ ਜਦੋਂ ਸੇਵਾ ਕਰਦੇ ਹਾਂ ਨਾ ਤਾਂ ਐਂ ਲੱਗਦਾ ਵੀ ਬਸ ਆਪਾਂ ਗੁਰੂ ਮਹਾਰਾਜ ਦੀ ਸੇਵਾ ਹੀ ਕਰ ਰਹੇ ਹਾਂ। ਇੱਥੇ ਆ ਕੇ ਤਾਂ ਨਾ ਗਰਮੀ ਲੱਗਦੀ ਜੇ ਕੋਈ ਕੋਈ ਜੇ ਕੋਈ ਦਿੱਕਤ ਨਹੀਂ ਹੈ ਗਿਆ ਤੇ ਸੇਵਾ ਕਰਦੇ ਪਤਾ ਨਹੀਂ ਚੱਲਦਾ ਚਾਰ ਕਿ ਦਵਾ ਜਾਂਦੇ ਤੁਸੀਂ ਆਨੇ ਕਿੱਥੋਂ ਆ ਜੀ ਅਸੀਂ ਲੋਕਲ ਹੀ ਆਨੇ ਆ ਜੀ ਹਾਂਜੀ ਜੀ ਸੰਗਤਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਘਰ ਬੈਠੇ ਦਰਸ਼ਕ ਗਾ ਮੈਂ ਕਹਿਣਾ ਇੱਥੇ ਆਓ ਮਹਾਰਾਜ ਦੇ ਚਰਨੀ ਲੋਗ ਤੇ ਬਹੁਤ ਕਿਰਪਾ ਇਹਨਾਂ ਵਾਹਿਗੁਰੂ ਜੀ ਦਾ ਕਹਾਸਾ ਵਾਹਿਗੁਰੂ ਜੀ ਕਿਹਾ ਤੇ